ਸੋ Express news net ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਨਾਮਵਰ ਡਾਕਟਰ, ਡਾਕਟਰ ਕਮਲਜੀਤ ਸਿੰਘ KJ ਮੌਜੂਦ ਨੇ। ਅੱਜ ਦੀ ਗੱਲਬਾਤ ਦਾ ਸਾਡਾ ਇਹਨਾਂ ਦੇ ਨਾਲ ਵਿਸ਼ੇ ਰਹਿਣ ਜਾ ਰਿਹਾ ਵਾ ਕਰੋਨਾ ਦਾ ਨਵਾਂ ਆਇਆ ਵੇਰੀਐਂਟ, ਜਿਹਨੇ ਇੱਕ ਵਾਰ ਫੇਰ ਦਸਤਕ ਦਿੱਤੀ ਆ ਔਰ ਕਾਫੀ ਇੱਕ ਲੋਕਾਂ ਦੇ ਵਿੱਚ ਡਰ ਵੀ ਇਸ ਚੀਜ਼ ਨੂੰ ਲੈ ਕੇ ਪਾਇਆ ਜਾ ਰਿਹਾ ਵਾ। ਅੱਜ ਸਵੇਰ ਦੀਆਂ ਤਾਜ਼ਾ ਖਬਰਾਂ ਦੇ ਅਨੁਸਾਰ ਪੰਜ ਕੇਸ ਜਿਹੜੇ ਆ, ਉਹ ਇੱਕੋ ਸ਼ਹਿਰ ਦੇ ਵਿੱਚ ਇਸ ਨਵੇਂ ਵੇਰੀਐਂਟ ਨੂੰ ਲੈ ਕੇ ਆਏ ਆ। ਡਾਕਟਰ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਦੁਬਾਰਾ ਜਿਹੜਾ ਵਾ ਇਹ ਕਰੋਨਾ ਦਾ ਨਵਾਂ ਵੇਰੀਐਂਟ ਆਇਆ ਵਾ ਜਿਹੜਾ, ਇਹਦੇ ਆਉਣ ਦਾ ਕਾਰਨ ਕੀ ਆ, ਇਹਦੇ ਕੀ ਲੱਛਣ ਨੇ, ਇਸ ਤੋਂ ਅਸੀਂ ਕਿੱਦਾਂ ਬਚਾਅ ਰੱਖਣਾ ਵਾ। ਡਾਕਟਰ ਸਾਹਿਬ ਨਾਲ ਗੱਲਬਾਤ ਇਸ ਲਈ ਅਸੀਂ ਕਰ ਰਹੇ ਹਾਂ ਕਿਉਂਕਿ ਪਿਛਲਾ ਜਿਹੜਾ ਕਰੋਨਾ ਦਾ ਪੀਰੀਅਡ ਸੀਗਾ, ਜਦੋਂ ਪੂਰੀ ਦੁਨੀਆ ਇੱਕ ਵਾਰੀ ਬੰਦ ਹੋ ਗਈ ਸੀਗੀ, ਉਸ ਦੌਰਾਨ ਡਾਕਟਰ ਸਾਹਿਬ ਜਿਹੜੇ ਆ ਜਿੱਥੇ ਫੀਲਡ ਵਿੱਚ ਰਹੇ ਆ, ਇਸ ਹਸਪੀਟਲ ਦੇ ਦਰਵਾਜ਼ੇ ਆਮ ਲੋਕਾਂ ਲਈ ਖੁੱਲ੍ਹੇ ਰਹੇ ਸੀਗੇ ਔਰ ਲਗਾਤਾਰ ਇਹਨਾਂ ਨੇ ਜਿਹੜਾ ਵਾ ਪਬਲਿਕ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਸੀਗਾ। ਸੋ ਇਹ ਭਲੀ ਭਾਂਤੀ ਜਾਣਦੇ ਆ ਕਿਉਂਕਿ ਇਹਨਾਂ ਨੇ ਹੱਥੀਂ ਕਰੋਨਾ ਵਾਇਰਸ ਦੇ ਦੌਰਾਨ ਕੰਮ ਕੀਤਾ ਸੀਗਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅੱਜ ਦੀ ਗੱਲਬਾਤ ਵਿੱਚ ਤੁਹਾਡਾ ਸਵਾਗਤ ਆ। ਸਰ, ਦੱਸੋ ਜੀ, ਇਹ ਜਿਹੜਾ ਨਵਾਂ ਵੇਰੀਐਂਟ ਕਰੋਨਾ ਦਾ ਫੇਰ ਆ ਗਿਆ ਵਾ, ਇਹ ਵੇਰੀਐਂਟ ਦਾ ਨਾਮ ਕੀ ਹੈ ਔਰ ਇਹਦੇ ਸਰ ਕੀ ਇਹਦੇ ਲੱਛਣ ਵਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ KJ, KJ hospital Dhariwal ਤੋਂ ਬੋਲ ਰਿਹਾ। ਔਰ ਜਿਸ ਤਰ੍ਹਾਂ ਪੰਡਤ ਜੀ, ਰਜੇਸ਼ ਪੰਡਤ ਜੀ ਨੇ ਦੱਸਿਆ ਕਿ ਔਰ ਤੁਸੀਂ ਸਾਰੇ ਜਾਣ ਰਹੇ ਹੋ ਕਿ ਕਰੋਨਾ ਦਾ ਇੱਕ ਨਵਾਂ ਵੇਰੀਐਂਟ ਜਿਹੜਾ ਹੈਗਾ JN.1 ਆਇਆ। ਜੀ। ਉਹਨੇ ਇੰਡੀਆ ਦੇ ਵਿੱਚ ਦਸਤਕ ਦਿੱਤੀ ਹੈ। ਦੇਖੋ, ਜਦੋਂ ਕਰੋਨਾ ਆਇਆ ਸੀਗਾ ਤੇ ਕਰੋਨਾ ਇੱਕ ਪੈਂਡੈਮਿਕ ਸੀਗਾ, ਪੂਰੇ ਵਰਲਡ ਦੇ ਵਿੱਚ ਜਿਹੜਾ ਕਰੋਨਾ ਵਾਇਰਸ ਆਇਆ ਸੀਗਾ। ਜੀ। ਔਰ ਉਹ ਇੰਨਾ ਖਤਰਨਾਕ ਸੀਗਾ ਕਿ ਪੂਰਾ ਸਿਸਟਮ ਜਿਹੜਾ ਸੀਗਾ, ਅਮਰੀਕਾ ਵਰਗੇ ਕੰਟਰੀਜ਼, ਜੀ। ਹਰ ਕੁਝ ਬੰਦ ਹੋ ਗਿਆ ਸੀਗਾ। ਜੀ। ਔਰ ਉਹ ਇਸ ਕਰਕੇ ਪੈਂਡੈਮਿਕ ਨੂੰ ਰੋਕਣ ਵਾਸਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਕਰਨੀਆਂ ਜ਼ਰੂਰੀ ਸੀਗੀਆਂ ਔਰ ਬੜੀ ਅੱਛੀ ਤਰ੍ਹਾਂ ਉਹ ਜਿਹੜਾ ਪੈਂਡੈਮਿਕ ਕੰਟਰੋਲ ਹੋਇਆ। ਹਾਲਾਂਕਿ ਉਹਦੇ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ, ਪਰ ਫਿਰ ਵੀ ਸਰਕਾਰਾਂ ਨੇ ਅੱਛੇ ਪ੍ਰਬੰਧ ਕਰਕੇ ਉਹ ਨੁਕਸਾਨ ਨੂੰ ਘਟਾਇਆ। ਜੀ। ਪਰ ਜਦੋਂ ਕੋਈ ਵੀ ਪੈਂਡੈਮਿਕ ਆਉਂਦਾ ਆ, ਵਾਇਰਸ ਦੀ ਨਵੀਂ ਕੋਈ ਜਨਰੇਸ਼ਨ ਆਉਂਦੀ ਹੈ ਤੇ ਉਹ ਰੈਪਲੀਕੇਟ ਹੁੰਦਾ ਰਹਿੰਦਾ, ਉਹ ਨਵੀਆਂ ਨਵੀਆਂ ਜਨਰੇਸ਼ਨ ਜਿਹੜੀਆਂ ਨੇ ਪ੍ਰੋਡਿਊਸ ਕਰਦਾ ਰਹਿੰਦਾ। ਜੀ। ਤੇ ਉਹਦਾ ਹੀ ਹੁਣ ਜਿਹੜਾ JN.1 virus ਜਿਹੜਾ ਆਇਆ ਹੈਗਾ, ਇਹ ਕਰੋਨਾ ਦੀ ਤਰ੍ਹਾਂ ਹੀ ਹੈਗਾ। ਜੀ। ਪਰ ਘਬਰਾਉਣ ਵਾਲੀ ਕੋਈ ਗੱਲ ਨਹੀਂ, ਇਹ ਇੰਨਾ ਖਤਰਨਾਕ ਨਹੀਂ ਹੈਗਾ। ਪਰ ਸਾਈਨ ਸਿੰਪਟਮ ਜਿਹੜੇ ਨੇ ਉਹ ਉਸ ਤਰ੍ਹਾਂ ਹੀ ਕਰੋਨਾ ਵਰਗੇ ਹੀ ਨੇ।
ਡਾਕਟਰ ਸਾਹਿਬ, ਕੀ ਲੱਛਣ ਨੇ, ਕਿੱਦਾਂ ਇਹਦੀ ਪਛਾਣ ਹੋ ਸਕਦੀ ਆ ਵੀ ਕਿਹੜੇ ਦੋ ਚਾਰ ਚੀਜ਼ਾਂ ਨੇ ਜਿਹੜੀਆਂ, ਕਿਉਂਕਿ ਤੁਸੀਂ ਤੇ ਇਸ ਚੀਜ਼ ਦੇ ਨਾਲ ਕਾਫੀ ਸਰਚ ਵੀ ਕੀਤੀ ਹੈ ਔਰ ਤੁਸੀਂ ਹੱਥੀਂ ਸਾਰਾ ਕੰਮ ਵੀ ਕੀਤਾ ਕਰੋਨਾ ਕਾਲ ਦੇ ਦੌਰਾਨ। ਇਹਦੇ ਲੱਛਣ ਕੀ ਹੈ ਜੀ, ਇੱਕ ਪੰਜਾਬੀ ਵਿੱਚ ਅਸੀਂ ਕਹੀਏ ਤਾਂ?
ਲੱਛਣ ਜਿਸ ਤਰ੍ਹਾਂ ਖਾਂਸੀ, ਜ਼ੁਕਾਮ, ਬੁਖਾਰ, ਤੇਜ਼ ਬੁਖਾਰ ਔਰ ਸਾਰੇ ਸਰੀਰ ਦੇ ਵਿੱਚ ਬਾਡੀ ਏਕਸ, ਦਰਦਾਂ ਮਹਿਸੂਸ ਹੁੰਦੀਆਂ ਨੇ। ਔਰ ਇਹ ਜਿਹੜਾ ਬੁਖਾਰ ਹੈਗਾ, ਉਹ ਉਤਰਦਾ ਨਹੀਂ ਹੈਗਾ। ਹਾਈ ਗ੍ਰੇਡ ਫੀਵਰ ਕੰਟੀਨਿਊਸਲੀ ਚੱਲਦਾ ਰਹਿੰਦਾ ਹੈਗਾ। ਸੋ ਉਹ ਵਾਇਰਸ ਜਦੋਂ ਸਰੀਰ ਦੇ ਵਿੱਚ ਇੰਟਰ ਕਰ ਜਾਂਦਾ ਤੇ ਫਿਰ ਉਹ ਸਾਡੇ ਸਿਸਟਮ ਨੂੰ ਜਿਹੜੀ ਹੈ ਸਾਰੀ ਗੜਬੜੀ ਕਰਦਾ ਹੈਗਾ। ਪਰ ਤੁਸੀਂ ਘਬਰਾਉਣਾ ਨਹੀਂ ਹੈਗਾ। ਇਹਦੇ ਲਈ ਤੁਸੀਂ ਬਿਲਕੁਲ ਪ੍ਰੀਵੈਂਸ਼ਨ ਇਹ ਨੇ ਕਿ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ ਨਾ ਜਾਓ। ਜੇ ਜਾਣ ਦਾ ਬਹੁਤ ਜ਼ਰੂਰੀ ਪੈ ਜਾਏ ਤੇ ਮਾਸਕ ਜ਼ਰੂਰ ਪਾ ਕੇ ਜਾਓ। ਔਰ ਅਗਰ ਬੁਖਾਰ ਵਗੈਰਾ ਹੋ ਜਾਂਦਾ ਤੁਹਾਨੂੰ, ਤਾਂ ਆਪਣੇ ਆਪ ਨੂੰ ਥੋੜਾ ਸੈਪਰੇਟ ਕਰ ਲਓ, ਕਿਉਂਕਿ ਤੁਸੀਂ ਦੂਸਰੇ ਨੂੰ ਨਾ ਬਿਮਾਰੀ ਦੇ ਸਕੋ। ਔਰ ਇਹ ਬਿਮਾਰੀ ਤਾਂ ਹੁੰਦੀ ਹੈ, ਇੱਕ ਦੂਜੇ ਤੋਂ ਹੀ ਫੈਲਦੀ ਹੈ।
ਹਾਂਜੀ ਸਰ।
ਤੇ ਇਹਦੇ ਲਈ ਸਪੈਸ਼ਲ ਪ੍ਰੀਵੈਂਸ਼ਨ ਨੇ, ਖਾਸ ਕਰਕੇ ਬਜ਼ੁਰਗ ਜਿਹੜੇ ਨੇ ਉਹਨਾਂ ਵਾਸਤੇ ਔਰ ਜਿਹੜੇ ਮਰੀਜ਼ ਸ਼ੂਗਰ ਦੇ ਮਰੀਜ਼ ਨੇ, ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ, ਉਹਨਾਂ ਨੂੰ ਆਪਣਾ ਸਾਵਧਾਨੀ ਪੂਰੀਆਂ ਵਰਤਣੀਆਂ ਪੈਣਗੀਆਂ ਔਰ ਬਾਹਰ ਜੇ ਨਿਕਲਣਾ ਤਾਂ ਮਾਸਕ ਪਾ ਕੇ ਨਿਕਲਣਾ।
ਜੀ, ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਪੰਜਾਬ ਦੇ ਮਾਹਿਰ ਡਾਕਟਰ, ਡਾਕਟਰ ਕਮਲਜੀਤ ਸਿੰਘ KJ, ਜਿਨ੍ਹਾਂ ਨੇ ਗੱਲਬਾਤ ਦੌਰਾਨ ਨਵੇਂ ਆਏ ਵੇਰੀਐਂਟ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ ਕਿ ਇਹ ਪਹਿਲੇ ਹੀ ਕਰੋਨਾ ਦਾ ਰੂਪ ਆ, ਹਾਲਾਂਕਿ ਇੰਨਾ ਖਤਰਨਾਕ ਨਹੀਂ ਹੈਗਾ, ਲੇਕਿਨ ਫਿਰ ਵੀ ਆਮ ਲੋਕਾਂ ਨੂੰ ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈ, ਭੀੜ ਭੜੱਕੇ ਵਾਲੀ ਥਾਵਾਂ ਤੋਂ ਬਚਣ ਦੀ ਲੋੜ ਵਾ। ਔਰ ਡਾਕਟਰ ਸਾਹਿਬ ਨੇ ਇੱਕ ਸਭ ਤੋਂ ਮੇਨ ਜਿਹੜੀ ਗੱਲ ਕੀਤੀ ਹੈ, ਜਿਹੜੀ ਪਹਿਲੇ ਕਰੋਨਾ ਵਾਇਰਸ ਦੇ ਦੌਰਾਨ ਵੀ ਨਿਕਲ ਕੇ ਆਈ ਸੀ, ਕਿ ਮਾਸਕ ਜਿਹੜਾ ਵਾ ਉਹ ਜ਼ਰੂਰ ਪਾਉਣਾ ਵਾ ਜਦੋਂ ਅਸੀਂ ਕਿਸੇ ਪਬਲਿਕ ਪਲੇਸ ਦੇ ਉੱਤੇ ਜਾਣਾ ਵਾ। ਔਰ ਜੇ ਲੱਛਣਾਂ ਦੀ ਗੱਲ ਕਰੀਏ ਤੇ ਡਾਕਟਰ ਸਾਹਿਬ ਨੇ ਪੰਜਾਬੀ ਦੇ ਵਿੱਚ ਬੜੇ ਸਪਸ਼ਟ ਸ਼ਬਦਾਂ 'ਚ ਸਮਝਾਇਆ ਵਾ ਕਿ ਸਭ ਤੋਂ ਮੇਨ ਇਹਦਾ ਲੱਛਣ ਵਾ ਕਿ ਰੋਗੀ ਨੂੰ ਇੱਕ ਬੁਖਾਰ ਹੁੰਦਾ ਵਾ ਔਰ ਉਹ ਬੁਖਾਰ ਉਹਦਾ ਉਤਰਦਾ ਹੀ ਨਹੀਂ ਆ। ਤਾਂ ਜੇ ਹਲਕੇ ਫੁਲਕੇ ਕਿਸੇ ਨੂੰ ਖਾਂਸੀ, ਜ਼ੁਕਾਮ, ਸਰੀਰ 'ਚ ਦਰਦਾਂ ਜਾਂ ਬੁਖਾਰ ਨੇ, ਤਾਂ ਡਾਕਟਰ ਸਾਹਿਬ ਦਾ ਕਹਿਣਾ ਵਾ ਕਿ ਉਹਨੂੰ ਆਪਣੇ ਘਰ ਦੇ ਵਿੱਚ ਹੀ ਥੋੜਾ ਸੈਪਰੇਟ ਆਪਣੇ ਆਪ ਨੂੰ ਕਰ ਲੈਣਾ ਚਾਹੀਦਾ ਵਾ। ਸੋ ਕੁੱਲ ਮਿਲਾ ਕੇ ਡਾਕਟਰ ਸਾਹਿਬ ਦੀ ਗੱਲ ਦਾ ਨਤੀਜਾ ਜਿਹੜਾ ਇਹ ਹੈ ਕਿ ਨਵਾਂ ਵੇਰੀਐਂਟ ਜਿਹੜਾ ਆਇਆ ਵਾ, ਇਸ ਤੋਂ ਸਾਨੂੰ ਸਾਵਧਾਨ ਰਹਿਣ ਦੀ ਲੋੜ ਆ ਔਰ ਮਾਸਕ ਅਸੀਂ ਜ਼ਰੂਰ ਪਾਉਣਾ ਵਾ। ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ ਚੈਨਲ Express news net ਦੇ ਨਾਲ। ਧੰਨਵਾਦ।